ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਸਾਨਾਂ ਦੀ, ਜੋ ਕਿ ਬਈ ਜੋ ਪ੍ਰਸ਼ਾਸਨ ਨਾਲ ਸ਼ਰੇਆਮ ਜੋ ਪ੍ਰਸ਼ਾਸਨ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਤੇ ਇਹ ਬਠਿੰਡਾ ਤੋਂ ਇਹ ਕੱਲ੍ਹ ਦੇ ਬਹੁਤ ਮਾਹੌਲ ਭਖ ਰਿਹਾ ਜੋ, ਤੇ ਉਹ ਖਬਰਾਂ ਬਹੁਤ ਵਾਇਰਲ ਹੋ ਰਹੀਆਂ। ਸਾਡੇ ਕਿਸਾਨ ਜੋ ਖੇਤਾਂ ਦੇ ਵਿੱਚ ਵੜ ਰਹੇ ਆ ਤੇ ਉਹਨਾਂ ਦੇ ਉੱਪਰ ਇਹ ਸ਼ਰੇਆਮ ਡਾਂਗਾਂ ਮਾਰ ਰਹੇ ਆ ਤੇ ਕਿਧਰੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ। ਤਾਂ ਜੇ ਹੁਣ ਕਿਸਾਨਾਂ ਨੇ ਟਰਾਲੀਆਂ ਦੇ ਵਿੱਚ ਡਲੇ ਤੇ ਰੋੜੇ ਇੱਟਾਂ ਪਾ ਕੇ ਤੇ ਜੇ ਹੁਣ ਇਹ ਲਿਆ ਰਹੇ ਆ ਆਪਦੀ ਹਿਫਾਜ਼ਤ ਵਾਸਤੇ, ਉੱਤੋਂ ਦੀ ਲੰਘ ਰਹੇ ਆ, ਤਾਂ ਮੂਹਰੋਂ ਇਹਨਾਂ ਨੇ ਰਾਹ ਰੋਕਿਆ ਹੋਇਆ ਤੇ ਅੱਗੋਂ ਕਹਿ ਰਹੇ ਤੁਸੀਂ ਵਾਪਸ ਚਲੇ ਜਾਓ। ਜਿਹਦੇ ਵਿੱਚ ਬਈ ਕਿਸਾਨ ਆਗੂ ਜੋ ਕਹਿ ਰਹੇ ਆ, ਉਹਨਾਂ ਨਾਲ ਜਿੱਦ ਰਹੇ ਆ। ਜੋ ਡੀਐਸਪੀ ਸ਼ਰੇਆਮ ਉਹ ਕਹਿ ਰਿਹਾ, ਧਮਕੀ ਦੇ ਰਿਹਾ ਵੀ ਤੁਸੀਂ ਵਾਪਸ ਚਲੇ ਜਾਓ ਤੇ ਵੀ ਨਹੀਂ ਤੁਹਾਡਾ ਬਹੁਤ ਬੁਰਾ ਅਸਰ ਹੋਊਗਾ। ਤੇ ਜੋ ਕਿਸਾਨ ਆਗੂ ਆ ਉਹ ਗੱਲਬਾਤ ਕਰ ਰਹੇ ਆ, ਉਹ ਕਹਿੰਦੇ ਵੀ ਸਾਡਾ ਤੁਹਾਡੇ ਨਾਲ ਕੋਈ ਨਹੀਂ, ਸਾਨੂੰ ਲੰਘ ਜਾਣ ਦਿਓ ਤੇ ਵੀ ਅਸੀਂ ਤੁਹਾਡੇ ਅਸੀਂ ਆਪਦੀ ਹਿਫਾਜ਼ਤ ਵਾਸਤੇ ਇਹ ਟਰਾਲੀਆਂ ਦੇ ਵਿੱਚ ਡਲੇ ਰੋੜੇ ਪਾਏ ਹੋਏ ਆ। ਜਦੋਂ ਤੁਸੀਂ ਅੱਥਰੂ ਗੈਸ ਸਿੱਟ ਸਕਦੇ ਹੋ ਸਾਡੇ ਉੱਪਰ, ਸਾਡੇ ਤੇ ਗੋਲੀਆਂ ਜਦੋਂ ਜੀ ਕਰਦਾ ਮਾਰ ਸਕਦੇ ਹੋ, ਡਾਂਗਾਂ ਮਾਰ ਸਕਦੇ ਹੋ, ਤਾਂ ਤੁਸੀਂ ਸਾਨੂੰ ਹੁਣ ਇਹ ਕਹਿਣ ਜਾ ਰਹੇ ਹੋ ਵੀ ਅਸੀਂ ਕੁਝ ਵੀ ਨਾ ਕਰੀਏ। ਸ਼ਰੇਆਮ ਧੱਕਾ ਹੋ ਰਿਹਾ ਕਿਸਾਨਾਂ ਨਾਲ, ਕਿਉਂਕਿ ਉਹ ਆਪਣੇ ਖੇਤਾਂ ਦੇ ਵਿੱਚ ਜੋ ਇਹਨੇ ਸ਼ਰੇਆਮ ਲਾਠੀਆਂ ਮਾਰ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਖਾਲੀ ਹੱਥ ਆਓ, ਕੋਈ ਟਰੈਕਟਰ ਵਗੈਰਾ ਕੁਝ ਨਹੀਂ ਲੈ ਕੇ ਆਉਣਾ, ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਤੁਸੀਂ ਖਾਲੀ ਹੱਥ ਆਓ। ਤੇ ਜੇ ਹੁਣ ਆਪਦੀ ਹਿਫਾਜ਼ਤ ਵਾਸਤੇ ਜੇ ਕੁਝ ਕਰਦੇ ਆ, ਆਪਦੀਆਂ ਟਰਾਲੀਆਂ ਦੇ ਵਿੱਚ ਡਲੇ ਇੱਟਾਂ ਪਾਉਂਦੇ ਆ, ਤਾਂ ਇਹ ਉਹਨਾਂ ਨੂੰ ਲੰਘਣ ਨਹੀਂ ਦਿੰਦੇ। ਜਦੋਂ ਇਹਨਾਂ ਦਾ ਜੀ ਕਰਦਾ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਜਦੋਂ ਮਰਜ਼ੀ ਗੋਲੀਆਂ ਮਾਰਨ, ਡਾਂਗਾਂ ਮਾਰਨ, ਕੋਈ ਮਤਲਬ ਨਹੀਂ। ਤਾਂ ਇਹ ਹੁੰਦਾ ਕਿਹਦੇ ਆਰਡਰ ਤੇ ਆ? ਸੀਐਮ ਭਗਵੰਤ ਮਾਨ ਦੇ। ਤਾਂ ਹੁਣ ਇਸ ਸਰਕਾਰਾਂ ਨੂੰ ਦੀਂਹਦਾ ਨਹੀਂ। ਉਧਰੋਂ ਮਰਨ ਵਰਤ ਹਜੇ ਤੱਕ ਡੱਲੇਵਾਲ ਦਾ ਸੱਠ ਦਿਨ ਹੋ ਚੱਲੇ, ਹਲੇ ਤੱਕ ਜਾਰੀ ਹੈ ਬਾਈ, ਜਿਹਦੇ ਵਿੱਚ ਉਹ ਜੋ ਇੱਕ ਸੌ ਗਿਆਰਾਂ ਕਿਸਾਨ ਆ ਉਹ ਮਰਨ ਵਰਤ ਤੋਂ ਉੱਠ ਚੱਲੇ ਤੇ ਉਹਨਾਂ ਨੂੰ ਤਾਂ ਉਠਾ ਦਿੱਤਾ ਗਿਆ, ਲੇਕਿਨ ਜੋ ਡੱਲੇਵਾਲ ਦਾ ਮਰਨ ਵਰਤ ਉਹ ਜਾਰੀ ਹੈ, ਕਿਉਂਕਿ ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਪੰਦਰਾਂ ਫਰਵਰੀ ਨੂੰ ਇਹਨਾਂ ਨੇ ਰੱਖੀਆਂ ਗਈਆਂ ਜੋ ਕਿਸਾਨਾਂ ਦੀ ਗੱਲਬਾਤ ਹੋਊਗੀ, ਪੰਦਰਾਂ ਫਰਵਰੀ ਨੂੰ ਮਰਨ ਵਰਤ ਖਤਮ ਹੋਣ ਜਾ ਰਿਹਾ, ਹਜੇ ਬਹੁਤ ਲੰਬਾ ਸਮਾਂ ਪਿਆ। ਤੇ ਜਿਹਦੇ ਵਿੱਚ ਹੁਣ ਸ਼ਰੇਆਮ ਕਿਸਾਨਾਂ ਨਾਲ ਧੱਕਾ ਹੋ ਰਿਹਾ। ਬਠਿੰਡਾ ਤੋਂ ਇਹ ਸਿੱਧੀਆਂ ਜੋ ਖਬਰਾਂ ਆ ਰਹੀਆਂ, ਬਹੁਤ ਵਾਇਰਲ ਹੋ ਰਹੀਆਂ, ਤੇ ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜੋ ਇਹ ਕਿਸਾਨ ਆਗੂ ਗੱਲ ਗੱਲਬਾਤ ਉਹਨਾਂ ਨਾਲ ਕਰਨ ਦੀ ਬਜਾਏ ਜੋ ਉਲਟਾ ਇਹ ਪੁਲਿਸ ਵਾਲੇ ਉਹਨਾਂ ਤੇ ਡਾਂਗਾਂ ਮਾਰ ਰਹੇ ਆ ਜਦੋਂ ਜੀ ਕਰਦਾ। ਭਾਰੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਆ ਬਹੁਤ ਜ਼ਿਆਦਾ, ਤੇ ਕਿਸਾਨਾਂ ਨੂੰ ਸ਼ਰੇਆਮ ਧੱਕਾ ਹੋ ਰਿਹਾ ਕਿਸਾਨਾਂ ਨਾਲ।
ਚਲੋ ਜੀ, ਖਾਸ ਕਰਕੇ ਆਪਣੀਆਂ ਜੋ ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਅੱਜ ਕਿਸਾਨ ਭਰਾਵਾਂ ਨਾਲ ਹੁਣ ਸ਼ਰੇਆਮ ਧੱਕਾ ਹੋ ਰਿਹਾ, ਜਿਹਦੇ ਵਿੱਚ ਕਿ ਸੀਐਮ ਭਗਵੰਤ ਮਾਨ ਨੂੰ ਨਵੀਂ ਸਰਕਾਰ ਬਣਾ ਕੇ ਚੁਣਿਆ ਸੀ, ਪਰ ਲੇਕਿਨ ਜਦੋਂ ਦੀ ਇਹ ਸਰਕਾਰ ਆਈ ਆ, ਪੌਣੇ ਤਿੰਨ ਸਾਲ ਹੋ ਗਏ, ਇਸ ਸਰਕਾਰ ਨੇ ਬਿਲਕੁਲ ਕੁਝ ਨਹੀਂ ਕੀਤਾ। ਜਿੰਨਾ ਵੀ ਕੀਤਾ, ਲੋਕਾਂ ਤੇ ਅਤਿਆਚਾਰ ਕੀਤਾ। ਹਾਲਾਂ ਤੱਕ ਹਜੇ ਤੱਕ ਵੀ ਨਹੀਂ ਟਿਕਦੇ। ਇੱਕ ਪਾਸੇ ਇਹਨਾਂ ਦੇ ਜੋ ਆਪਾਂ ਕਹੀਏ ਸੈਂਟਰ ਸਰਕਾਰ ਦੇ ਕੁਝ ਕੁ ਇਹਨਾਂ ਦੇ ਆਗੂ ਬੰਦੇ ਉੱਥੇ ਗਏ ਆ, ਗੱਲਬਾਤ ਕੀਤੀ ਹੈ ਵੀ ਪੰਦਰਾਂ ਫਰਵਰੀ ਨੂੰ ਇਹ ਫਾਈਨਲ ਕਰ ਦਿੱਤਾ ਜਾਊਗਾ, ਮਰਨ ਵਰਤ ਵੀ ਖੁੱਲ ਜਾਣੇ ਹੈਗੇ ਤੇ ਜੋ ਇਹ ਮਰਨ ਵਰਤ ਤੋਂ ਉੱਠ ਜਾਣਗੇ ਡੱਲੇਵਾਲ ਸਾਹਿਬ ਵੀ। ਪਰ ਮਰਨ ਵਰਤ ਹਜੇ ਤੱਕ ਤਾਂ ਇਸ ਕਰਕੇ ਜਾਰੀ ਹੈ ਕਿਉਂਕਿ ਪਹਿਲਾਂ ਇਹਨਾਂ ਨੇ ਮੰਗਾਂ ਸਵੀਕਾਰ ਕਰਕੇ ਵੀ ਹਾਂ ਅਸੀਂ ਤੁਹਾਡੀਆਂ ਮੰਗਾਂ ਸਾਨੂੰ ਮਨਜ਼ੂਰ ਆ, ਬਾਅਦ ਚ ਫੇਰ ਮੁੱਕਰ ਗਏ। ਸਰਕਾਰ ਐਸੀ ਚੀਜ਼ ਆ। ਜੋ ਨਰਿੰਦਰ ਮੋਦੀ ਨਾਲ ਆਪਾਂ ਗੱਲ ਕਰਦੇ ਆ, ਪੀਐਮ ਮੋਦੀ ਦੀ, ਜਦੋਂ ਇਹ ਅੱਜ ਤੋਂ ਦੋ ਸਾਲ ਪਹਿਲਾਂ ਅੰਦੋਲਨ ਚੱਲਿਆ ਲੰਬੇ ਸਮੇਂ ਤੱਕ, ਇਹਨਾਂ ਨੇ ਮੰਗਾਂ ਮੰਨ ਲਈਆਂ ਸੀ ਵੀ ਸਾਨੂੰ ਮਨਜ਼ੂਰ ਆ, ਬਾਅਦ 'ਚ ਫਿਰ ਬਹੁਤ ਵੱਡਾ ਧੋਖਾ ਹੋਇਆ ਕਿਸਾਨਾਂ ਨਾਲ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਸ਼ਰੇਆਮ, ਜਿਹੜੀ ਇਹ ਸਰਕਾਰ ਆ ਇੱਕ ਡਿੱਗੀ ਹੋਈ ਸਰਕਾਰ। ਉਧਰੋਂ ਸੀਐਮ ਭਗਵੰਤ ਮਾਨ ਨੂੰ ਚੁਣਿਆ ਸੀ ਲੋਕਾਂ ਨੇ ਵੀ ਕੁਝ ਚੰਗਾ ਕਰਨਗੇ, ਕੁਝ ਚੰਗਾ ਕਰਨਗੇ, ਸਾਰੇ ਲੋਕਾਂ ਨੂੰ ਸੀਗਾ। ਇਹ ਵਾਅਦੇ ਵੱਡੇ ਵੱਡੇ ਕਰੀ ਜਾਂਦਾ, ਮੈਂ ਜੀ ਨੌਕਰੀਆਂ ਦਿੱਤੀਆਂ ਜੀ, ਇਹ ਕਰਿਆ ਜੀ, ਉਹ ਕਰਿਆ, ਮੈਂ ਬਿਜਲੀ ਫ੍ਰੀ ਕਰਤੀ, ਸਾਡੇ ਗਰੀਬਾਂ ਨੂੰ ਕਿਤੇ ਨੌਕਰੀ ਨਹੀਂ ਮਿਲੀ ਕਿਸੇ ਨੂੰ। ਜੇ ਨੌਕਰੀ ਮਿਲਦੀ ਆ ਤਾਂ ਪੈਸੇ ਭਰਨੇ ਪੈਂਦੇ ਆ ਪਹਿਲਾਂ। ਸਾਡੇ ਤਾਂ ਇੱਥੇ ਬਾਰਾਂ ਪੜ੍ਹ ਪੜ੍ਹ ਕੇ ਮੁੰਡੇ ਐਮਏ ਕਰ ਕਰ ਇੱਧਰ ਹੀ ਧੱਕੇ ਖਾਈ ਜਾਂਦੇ ਆ, ਕਿਉਂਕਿ ਇੱਧਰ ਰੁਜ਼ਗਾਰ ਹੈ ਨਹੀਂ, ਮੁੰਡੇ ਕੁੜੀਆਂ ਬਾਹਰ ਜਾ ਰਹੇ ਆ। ਜੇ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਹੋਵੇ ਤਾਂ ਬਾਹਰ ਕਿਉਂ ਜਾਣ ਲੋਕ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟਾਕ ਤੇ, ਧੰਨਵਾਦ।